ਬਾਬਾ ਜੀ, ਜਿਹੜੀ ਚੋਰੀ ਹੋਈ ਸੀਗੀ, ਚੋਰੀ ਹੋ ਕੇ ਚੋਰ ਸਮਾਨ ਲੈ ਕੇ ਜਾ ਰਹੇ ਸੀਗੇ।
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ 10:30 ਦੇ ਲਗਭਗ ਆ ਜੀ।
10:30 ਵਜੇ ਰਾਤ ਦੇ ਕਿ ਦਿਨ ਦੇ?
ਦਿਨ ਦੇ ਜੀ।
ਦਿਨ ਦੇ 10:30 ਵਜੇ।
ਹਾਂਜੀ।
ਚੋਰ ਚੋਰੀ ਕਰਕੇ ਸਮਾਨ ਨੂੰ ਲੈ ਕੇ ਜਾ ਰਹੇ ਸੀ।
ਉਹ ਰੇੜੇ 'ਚ ਲਈ ਜਾਂਦੇ ਤੇ ਬਾਹਰੋਂ ਕਿਤੋਂ ਫੋਨ ਆ ਗਿਆ ਵੀ ਰੇੜੇ ਦੇ ਵਿੱਚ 2 ਨੰਬਰ ਦਾ ਮਾਲ ਟਿਕਿਆ।
ਠੀਕ ਹੈ।
ਤੇ ਉਹਦੇ ਮਗਰ ਜਦੋਂ ਅਸੀਂ ਲੱਗ ਗਏ ਤਾਂ ਉਹਨਾਂ ਨੇ ਬੋਚ ਕੇ ਨਹਿਰ ਦੇ ਵਿੱਚੋਂ ਥੈਲਾ ਡੇਗਤਾ।
ਜਿਹੜਾ ਚੋਰੀ ਕੀਤਾ ਹੋਇਆ ਸਮਾਨ ਸੀ, ਉਹ ਨਹਿਰ 'ਚ ਡੇਗਤਾ?
ਹਾਂ। ਹਾਂ, ਪਾਣੀ ਵਾਲੀ ਨਹਿਰ ਦੇ ਵਿੱਚ।
ਪਾਣੀ ਵਾਲੀ, ਠੀਕ ਹੈ। ਤੇ ਉਦੋਂ ਬਾਅਦ ਦੇ ਵਿੱਚ ਕੀ ਹੋਇਆ ਕੋਈ ਕਾਰਵਾਈ?
ਉਦੋਂ ਬਾਅਦ ਤੇ ਪੁਲਿਸ ਨੂੰ ਫੋਨ ਕਰਤਾ, ਆ ਕੇ ਉਹਨਾਂ ਨੂੰ ਲੈ ਗਏ।
ਉਹਨਾਂ ਨੂੰ ਆ ਕੇ ਲੈ ਗਏ। ਅਗਲੀ ਕੋਈ ਕਾਰਵਾਈ ਕੋਈ ਅੱਗੇ?
ਉਦੋਂ ਅੱਗੇ ਦੇਖੋ ਗਾਹਾਂ ਕਰਨਗੇ ਆਪੇ ਉਹ।
ਕੀ ਕਹੋਗੇ ਇਸ ਤਰ੍ਹਾਂ ਦੀ ਜਿਹੜੀ ਮਤਲਬ ਚੋਰੀਆਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ ਨੇ?
ਇਹਨਾਂ ਤੇ ਮਾੜਾ ਮੋਟਾ ਕੰਟਰੋਲ ਕੀਤਾ ਜਾਵੇ।
ਅੱਛਾ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਬਹੁਤ ਔਖਾ ਹੈਗਾ ਹੁਣ, ਰਾਤ ਨੂੰ ਇਕੱਲਾ ਬੰਦਾ ਨਹੀਂ ਜਾ ਸਕਦਾ।
ਠੀਕ ਹੈ। ਬਾਈ ਜੀ, ਉਹ ਤਾਰਾਂ ਲੈ ਕੇ ਜਾ ਰਹੇ ਸੀਗੇ ਚੋਰ ਚੋਰੀ ਕਰਕੇ, ਉਦੋਂ ਤੁਸੀਂ ਦੇਖਿਆ ਸੀਗਾ?
ਅਸੀਂ ਜੀ, ਮੈਨੂੰ ਇਹਨਾਂ ਨੇ ਫੋਨ ਕਰਿਆ ਵੀ ਅਸੀਂ ਚੋਰ ਫੜ ਲਏ ਜੀ।
ਅੱਛਾ।
ਰੇੜੇ 'ਚ ਬੈਠੇ ਤੇ ਉਹ ਤਿੰਨੇ ਜਾਣੇ ਜੀ, ਇੱਕ ਗੋਬਿੰਦਗੜ੍ਹ ਦਾ ਸੀ, ਇੱਕ ਲੇਲਾਂ ਦਾ, ਇੱਕ ਸੀ ਸਾਡੇ ਪਿੰਡ ਦਾ।
ਠੀਕ ਹੈ।
ਸ਼ਨਾਖਤ ਹੋ ਗਈ ਜੀ। ਤੇ ਉਸ ਤੋਂ ਬਾਅਦ ਡਿਪਟੀ ਸਾਹਿਬ ਸੰਗਤੀਆ ਨੂੰ ਆ ਰਹੇ ਸੀ, ਉੱਥੇ ਡਿਪਟੀ ਸਾਹਿਬ ਖੜ ਗਏ, ਡਿਪਟੀ ਸਾਹਿਬ ਨੇ ਉਹ ਫੜ ਲਏ। ਡਿਪਟੀ ਸਾਹਿਬ ਨੇ ਫਿਰ ਥਾਣੇ 'ਚ ਫੋਨ ਕਰਿਆ ਜੀ, ਤੇ ਥਾਣੇ 'ਚ ਫੋਨ ਕਰਕੇ ਉਸ ਤੋਂ ਬਾਅਦ ਡਿਪਟੀ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਤਾਰਾਂ ਕਿੱਥੇ ਨੇ? ਉਹ ਕਹਿੰਦੇ ਜੀ ਅਸੀਂ ਨਹਿਰ 'ਚ ਸਿੱਟਤੀ। ਬੋਰੀ, ਖਾਕੀ ਬੋਰੀ ਤੀ ਜੀ, ਉਹ ਨਹਿਰ 'ਚ ਸਿੱਟਤੀ।
ਠੀਕ ਹੈ। ਤੇ ਜਿਹੜੀ ਮਤਲਬ ਬੋਰੀ ਸਿੱਟੀ ਸੀਗੀ, ਸਰਪੰਚ ਸਾਹਿਬ ਦੇ ਆਪਾਂ ਬੇਟਾ ਨਾਲ ਗੱਲ ਕਰਾਂਗੇ। ਵੀਰ ਜੀ, ਕੀ ਕਹੋਗੇ ਵੀ ਜਿਵੇਂ ਕਿ ਪਿੰਡ ਨਾਂਗਲੇ ਦੇ ਵੀ ਮੋਟਰਾਂ ਤੇ ਕਈਆਂ ਤੇ ਚੋਰੀ ਹੋਈ ਹੈਗੀ, ਕੀ ਕਹੋਗੇ ਵੀ ਕਿੰਨੇ ਕੁ ਦਾ ਨੁਕਸਾਨ ਹੋਇਆ ਜਿਹੜਾ?
ਸਰ, ਜਦੋਂ ਮੈਨੂੰ ਪਿੰਡ 'ਚ ਫੋਨ ਆਇਆ ਜੀ ਵੀ ਐਂ ਕਰਕੇ ਵੀ ਚੋਰੀ ਹੋ ਰਹੀ ਹੈ ਪਿੰਡ ਦੇ ਵਿੱਚ, ਤੇ ਮੈਂ ਐਕਚੁਅਲੀ ਬਾਹਰ ਸੀਗਾ ਜੀ, ਠੀਕ ਹੈ ਜੀ। ਤੇ ਉੱਥੇ ਪਿੰਡ ਦੇ ਮੋਤਬਰ ਬੰਦੇ ਵੀ ਚਲੇ ਗਏ, ਮੈਂ ਮੈਂਬਰਾਂ ਨੂੰ ਭੇਜਿਆ ਸੀਗਾ, ਮੈਂ ਜਾ ਕੇ ਦੇਖੋ ਕੀ ਗੱਲਬਾਤ ਹੈਗੀ। ਤੇ ਕਾਫੀ ਘਰਾਂ ਦਾ ਨੁਕਸਾਨ ਹੋਇਆ ਜੀ, ਕਿਸੇ ਦਾ 5000 ਦਾ, ਕਿਸੇ ਦਾ 7000 ਦਾ, 10,000 ਦਾ। ਵੀ ਇਹ ਚੀਜ਼ ਤੇ ਠੱਲ੍ਹ ਪੈਣੀ ਚਾਹੀਦੀ ਹੈ ਜੀ, ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਇਹਨਾਂ ਦੀ ਗੌਰ ਕੀਤੀ ਜਾਵੇ, ਇਹਨਾਂ ਦੇ ਪਰਚੇ ਪਾਏ ਜਾਣ ਜੀ, ਤਾਂ ਕਿ ਗਾਹਾਂ ਤੋਂ ਨੁਕਸਾਨ ਨਾ ਹੋ ਸਕੇ।
ਕੋਈ ਤੁਹਾਡੇ ਪਿੰਡ ਦਾ ਬੰਦਾ ਵੀ ਆਇਆ ਵਿੱਚ ਇਹਦੇ ਵਿੱਚ ਇਨਵੋਲਵ?
ਇੱਕ ਮੁੰਡਾ ਇਨਵੋਲਵ ਆਇਆ ਜੀ।
ਇੱਕ ਆਇਆ ਹੈਗਾ। ਬਾਕੀ ਹੋਰ ਕਿਹੜੇ ਕਿਹੜੇ ਪਿੰਡਾਂ ਦੇ ਆਏ ਨੇ?
ਬਾਕੀ ਕੋਈ ਗੋਬਿੰਦਗੜ੍ਹ ਦਾ ਜੀ, ਕੋਈ ਲੇਲਾਂ ਦਾ ਹੈ, ਹੋਰ ਪਿੰਡਾਂ ਦੇ ਨਹੀਂ।
ਤਿੰਨ ਬੰਦੇ ਫੜੇ ਗਏ?
ਹਾਂਜੀ।
ਉਹ ਮੌਕੇ ਤੇ ਪਿੰਡਾਂ ਵਾਲਿਆਂ ਨੇ ਫੜੇ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਫੜੇ ਨੇ ਆ ਕੇ?
ਉਹ ਪਿੰਡ ਵਾਲਿਆਂ ਨੇ ਫੜੇ ਨੇ ਜੀ।
ਪਿੰਡਾਂ ਵਾਲਿਆਂ ਨੇ ਫੜੇ ਨੇ।
ਹਾਂਜੀ।
ਉਹ ਪੁਲਿਸ ਦੇ ਹਵਾਲੇ ਕਰਤੇ ਤਿੰਨੇ ਬੰਦੇ?
ਹਾਂ ਜੀ।
ਬਾਬਾ ਜੀ, ਤੁਸੀਂ ਦੱਸ ਰਹੇ ਸੀ ਕਿ ਜਿਹੜੀ ਚੋਰੀ ਹੋਈ ਸੀਗੀ ਨਾਂਗਲੇ ਦੇ ਵਿੱਚ ਵੀ ਹੋਈ ਆ, ਹੋਰ ਵੀ ਆਲੇ ਦੁਆਲੇ ਪਿੰਡਾਂ 'ਚ ਹੋਈ ਸੀ।
ਹਾਂ ਜੀ।
ਤੁਸੀਂ ਦੱਸਿਆ ਵੀ ਤੁਹਾਨੂੰ ਚੋਰ ਰਸਤੇ 'ਚ ਮਿਲੇ, ਲੈ ਕੇ ਜਾ ਰਹੇ ਸੀ, ਕਿਵੇਂ ਸੀ ਕਹਾਣੀ, ਉਹ ਦੱਸਿਓ ਮਾੜੀ।
ਇਹ ਸਾਡੀਆਂ ਰਾਤ ਖੋਲ੍ਹੀਆਂ ਤੇ ਤਾਰਾਂ ਜੀ ਇਹਨਾਂ ਨੇ।
ਰਾਤ?
ਰਾਤ ਖੋਲ੍ਹ ਕੇ ਸਮਝ ਮੇਰੇ ਕੋਠੇ ਨਾਲ ਫੂਕਿਆ, ਮੇਰਾ ਕੋਠਾ ਬਚ ਗਿਆ।
ਅੱਛਾ।
ਅੱਗ ਲੱਗਣ ਤੋਂ। ਜਦੋਂ ਬਚ ਗਿਆ, ਉਦੋਂ ਬਾਅਦ ਅਸੀਂ ਤਾਂ ਬਦੀਨ ਹੁੰਦੇ ਫਿਰੀ ਗਏ ਤਾਰਾਂ ਪਵਾਉਂਦੇ। ਉਹਨਾਂ ਨੇ ਆਪਦੇ ਘਰੋਂ ਲਿਆ ਕੇ ਸੂਆ ਵਿੱਚ ਟੱਪ ਕੇ ਰੇੜੇ ਦੇ ਵਿੱਚ ਡੇਗੀਆਂ। ਜਾ ਕੇ ਅਸੀਂ ਨੇ ਨਹਿਰ ਤੇ ਰੇੜਾ ਕਰਿਆ।
ਕਿੰਨੇ ਕੁ ਵਜੇ ਦਾ ਟਾਈਮ?
10:30 ਵਜੇ ਦਾ।
ਸਵੇਰ ਦਾ?
ਹਾਂ, ਦਿਨ ਦਾ।
ਜਦੋਂ ਰੇੜਾ ਘੇਰਿਆ ਸੀ ਨੇ, ਜਦੋਂ ਰੇੜਾ ਦੋ ਬੰਦਿਆਂ ਨੇ ਮੂਹਰੋਂ ਘੇਰ ਲਿਆ, ਉਹ ਸਾਡੇ ਪਿੰਡਾਂ ਨੇ ਚੱਕ ਕੇ ਬੋਰੀ ਤਾਂਬੇ ਦੀ ਨਹਿਰ 'ਚ ਮਾਰੀ।
ਕਿਉਂ ਮਾਰੀ?
ਚੋਰ ਨੇ, ਚੋਰ ਨੇ?
ਹਾਂ, ਚੋਰ ਨੇ।
ਅੱਛਾ, ਚੋਰ।
ਜੀ। ਇਹ ਉਹ ਕਰਨਗੇ, ਫੜਨਗੇ ਆਪਾਂ ਨੂੰ।
ਲੋਕ ਆ ਗਏ ਜੀ, ਲੋਕ ਇਕੱਠੇ ਹੋ ਗਏ?
ਅਸੀਂ 6 ਜਣੇ ਤੇ ਬੰਦੇ। ਜਦੋਂ ਹੋ ਗਏ ਸਾਲਾ ਇੰਨੇ ਲੋਕ ਇਕੱਠੇ ਹੋਈ ਗਏ। ਜਦੋਂ ਲੋਕ ਇਕੱਠੇ ਹੋਈ ਗਏ, ਉਹ ਜਿਹੜਾ ਮੁੰਡਾ ਸਾਡੇ ਪਿੰਡਾਂ ਦੀ, ਮੈਂ ਕਿਹਾ ਜੇ ਤੁਸੀਂ ਨੇ ਇਹੋ ਜਿਹਾ ਕੰਮ ਕਰਿਆ ਉਰੀ ਐਸਓ ਪਸੂ ਹੋ ਜਾਊਗਾ, ਤੂੰ ਦੱਸ ਦੇ। ਮੈਂ ਕਿਹਾ ਜੇ ਕਿਹੜਾ ਬਿਆਨ ਦੇ ਦੇ। ਉਹ ਦੂਜੇ ਨੂੰ ਪੁੱਛਣ ਲੱਗਿਆ, ਮੇਰੇ ਕਿੰਨੀਆਂ ਭੱਜ ਕੇ ਪੈਣ ਲੱਗੇ ਸਾਡੇ ਪਿੰਡ ਵਾਲੇ। ਜਦੋਂ ਭੱਜ ਕੇ ਪੈਣ ਲੱਗੇ, ਇੰਨੇ ਆ ਗਿਆ ਡਿਪਟੀ। ਡਿਪਟੀ ਨੂੰ ਦੱਸੀ ਗੱਲਬਾਤ। ਡਿਪਟੀ ਨੇ ਉਹਨਾਂ ਦੇ ਹੱਥ ਕੜੀਆਂ ਲਾ ਕੇ ਕਹਿੰਦਾ, ਦੱਸੋ ਇਹ ਬੋਰੀ ਕਹੀ ਜਾਂਦੇ ਕਿੱਥੇ ਡਿੱਗੀ ਹੈ? ਕਹਿੰਦਾ ਉਰੇ ਡਿੱਗੀ ਹੈ।
ਅੱਛਾ।
ਹਾਂ, ਨਹਿਰ 'ਚ।
ਦੱਸਤਾ?
ਹਾਂ। ਉਹ ਉਦੋਂ ਬਾਅਦ ਉਹਨਾਂ ਨੂੰ ਲੈ ਗਏ, 1 ਵਜੇ ਬੁਲਾ ਲਿਆ ਅਸੀਂ ਨੇ। ਜਦੋਂ ਅਸੀਂ 1 ਵਜੇ ਬੁਲਾ ਲਏ, ਸਾਡੇ ਨੰਬਰ ਲਿਖ ਲਏ, ਸਾਡੇ ਨਾਂ ਲਿਖ ਲਏ, ਕਹਿੰਦਾ ਪਰਚਾ ਇਹਨਾਂ ਦੇ ਪਾਵਾਂਗੇ, ਅੱਜ ਤਾਂ ਤੁਸੀਂ ਬੋਰੀ ਨਹਿਰ 'ਚੋਂ ਕੱਢੋ। ਸਾਡਾ ਹੱਕ ਹੈ ਨਹਿਰ 'ਚੋਂ ਕੱਢਣ ਦਾ, ਕਿਹੜਾ ਚੋਰਾਂ ਦਾ ਹੱਕ ਹੈ?
ਬੋਰੀ ਕੱਢੀ ਨਹੀਂ ਨਹਿਰ ਚੋਂ?
ਨਾ, ਲਿਕੜੀ ਨਹੀਂ ਹੈਗੀ, ਅਸੀਂ ਖੱਪ ਕੇ ਆ ਗਏ।
ਨਹਿਰ 'ਚ ਪਾਣੀ ਜ਼ਿਆਦਾ ਸੀ?
ਨਹਿਰ 'ਚ ਪਾਣੀ ਬਾਹਲਾ ਜ਼ਿਆਦਾ ਹੈ। ਹਾਂ, ਬੋਰੀ ਨਹਿਰ ਦੇ ਵਿੱਚ ਹੈ। ਹੁਣ ਅਸੀਂ ਕਿੱਥੋਂ ਤਾਰਾਂ ਦੇਵਾਂਗੇ ਭਣਾ? ਉਹਨਾਂ ਦਾ ਕਢਾਉਣ ਦਾ ਹੱਕ ਹੈ, ਸਾਡਾ ਹੱਕ ਹੈ ਕੱਢਣ ਦਾ? ਚੋਰਾਂ ਤੋਂ ਕਢਾਉਂਦੇ ਹੁੰਦੇ ਨੇ, ਕਿਹੜਾ ਦੂਜਿਆਂ ਤੋਂ ਕਢਾਉਂਦੇ ਹੁੰਦੇ ਨੇ, ਮਾਲਕਾਂ ਤੋਂ ਜਿਹਨੇ ਖੁੱਲ ਜਾਣ। ਇਹ ਪੁਲਿਸਾਂ ਦਾ ਕੰਮ ਨਹੀਂ ਹੈਗਾ।
ਕੀ ਬਾਬਾ ਜੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਤਾਂ ਇਹ ਗੱਲ ਕਰਦੇ ਹਾਂ, ਉਵੇਂ ਚੁੱਕੇ ਉਹਨਾਂ ਤੋਂ ਬੋਰੀ ਕਢਾਈ ਜਾਵੇ, ਉਵੇਂ ਚੁੱਕੇ ਪਰਚੇ ਹੋਣ। ਨਾ ਸਾਡੇ ਲਵੇ ਤਾਰਾਂ ਕੱਢਣ ਨੂੰ ਸਮਾਂ ਹੈ, ਨਾ ਸਾਡੇ ਲਵੇ ਕੁਝ ਹੋਰ ਹੈ। ਸਿੱਧਾ ਉਹਨਾਂ ਤੇ ਸਿੱਧਾ ਪਰਚਾ ਕਰਨ। ਐ ਦੱਸੋ, ਅਸੀਂ ਤਾਂ ਗਰੀਬ ਬੰਦੇ ਹਾਂ, ਜੇ ਮੇਰਾ ਕੋਠਾ ਮੱਚ ਜਾਂਦਾ, ਮੇਰਾ ਤਾਂ 50,000 ਦਾ ਨੁਕਸਾਨ ਹੋ ਗਿਆ ਸੀ।
ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਤਾਰਾਂ ਚੋਰੀ ਦੀ, ਇਹ ਕਦੋਂ ਦੀ ਘਟਨਾ ਵਾਪਰੀ?
ਇਹ ਰਾਤ ਵਰਤੀ ਹੈ ਜੀ, 4:30 ਵਜੇ ਮੈਂ ਖੇਤ ਗਿਆ, ਕੋਲੇ ਉਵੇਂ ਚੁੱਕੇ ਖੇਤ ਪਏ ਤੇ।
ਅੱਛਾ।
ਹਾਂ, ਜਾ ਕੇ ਉੱਥੇ ਮੌਕਾ ਦੇਖ ਲਓ। ਫੇਰ ਦੋ ਤਾਰਾਂ ਮੈਨੂੰ ਉਹਦੇ ਵਿੱਚੋਂ ਥਿਆਈਆਂ ਨੇ ਮੱਚੀਆਂ ਹੋਈਆਂ। ਦੋ ਤਾਰਾਂ ਮੈਨੂੰ ਉਹਦੇ ਵਿੱਚੋਂ ਮੱਚੀਆਂ ਹੋਈਆਂ ਥਿਆਈਆਂ ਨੇ। ਇਹ ਜੀ ਮਹਿਕਮੇ ਦਾ ਕੰਮ ਹੈ ਕਢਾਉਣ ਦਾ ਤਾਰਾਂ, ਬੋਲੀਏ ਤੋਂ ਕਢਾਉਣ, ਕਿਤੋਂ ਮਰਜ਼ੀ ਕਢਾਉਣ, ਅਸੀਂ ਕੱਢ ਨਹੀਂ ਸਕਦੇ ਨਹਿਰ ਦੇ ਵਿੱਚੋਂ ਬੋਰੀ। ਹਾਂ, ਅਸੀਂ ਤਾਂ ਆਪੇ ਡੁੱਬ ਜੇ। ਮੈਂ ਤਾਂ ਉਹ ਸਰਦਾਰਾਂ ਦਾ ਮੁੰਡਾ ਕਹਿੰਦਾ, ਤੂੰ ਕਾਹਤੋਂ ਵੜਿਆ ਸੀ? ਕਹਿੰਦਾ 60 ਸਾਲ ਦਾ ਤੇਰੀ ਉਮਰ ਹੋ ਰਹੀ ਹੈ। ਉਹ ਪਹਿਲਾਂ ਤਾਂ ਮੈਂ ਚਾਰ ਗੇਨਾਂ ਟੱਪ ਜਾਂਦਾ ਸੀ ਤੇ ਵਿਧੀ, ਹੁਣ ਮੈਂ ਜਿੱਦਾਂ ਢਿੱਲਾ ਹੋਇਆ ਟੱਪਿਆ ਨਹੀਂ ਜਾਂਦਾ।